ਪੰਜਾਬੀਆਂ ਦੇ ਲਈ ਖੁਸ਼ੀ ਦੀ ਖਬਰ, ਜੀ ਹਾਂ, ਰਾਹਤ ਦੀ ਖਬਰ ਹੈ, ਠੰਡ ਤੋਂ ਬਚਣਗੇ ਹੁਣ ਪੰਜਾਬੀ। ਜੀ ਹਾਂ, ਲਗਾਤਾਰ ਸੁੱਕੀ ਠੰਡ ਦੇ ਕਾਰਨ, ਧੁੰਦ ਦੇ ਕਾਰਨ ਪੰਜਾਬੀਆਂ ਨੂੰ ਕਈ ਪਰੇਸ਼ਾਨੀਆਂ ਆ ਰਹੀਆਂ ਸੀ। ਆਵਾਜਾਈ ਦੇ ਵਿੱਚ ਦਿੱਕਤ ਆਉਂਦੀ ਸੀ, ਘਰੋਂ ਨਿਕਲਦਿਆਂ ਹੀ ਇਹ ਸੋਚਣਾ ਪੈਂਦਾ ਸੀ ਵੀ ਕਦੋਂ ਵਾਪਸ ਆ ਕੇ ਅਸੀਂ ਰਜਾਈ 'ਚ ਵੜਾਂਗੇ। ਜੀ ਹਾਂ, ਠੰਡ ਦੀ ਇੰਨੀ ਕੁ ਮਾੜੀ ਹਾਲਤ ਸੀ ਪੰਜਾਬ ਦੇ ਵਿੱਚ, ਜਿੱਥੇ ਹੁਣ ਪੰਜਾਬ ਦੇ ਵਿੱਚ ਮੀਂਹ ਪਿਆ, ਮੀਂਹ ਦੇ ਕਾਰਨ ਠੰਡ ਦਾ ਮਾਹੌਲ ਘਟ ਗਿਆ। ਜੀ ਹਾਂ, ਠੰਡ ਘਟ ਗਈ ਹੈ ਮੀਂਹ ਪੈਣ ਦੇ ਨਾਲ। ਉੱਥੇ ਹੀ ਦੇਰ ਰਾਤ ਦੀ ਜੇਕਰ ਗੱਲ ਕਰੀਏ ਤਾਂ ਤੇਜ਼ ਹਵਾ ਚੱਲਦੀ ਹੋਈ ਨਜ਼ਰ ਆਈ ਹੈ, ਮੀਂਹ ਵੀ ਪਿਆ, ਮੌਸਮ ਦੇ ਵਿੱਚ ਤਬਦੀਲੀ ਆਈ ਹੈ, ਬੱਦਲ ਗਰਜ ਰਹੇ ਸੀ, ਅਸਮਾਨ ਤੋਂ ਬਿਜਲੀਆਂ ਕੜਕ ਰਹੀਆਂ ਸੀ। ਜੀ ਹਾਂ, ਪੰਜਾਬ ਦੇ ਵਿੱਚ ਲਗਾਤਾਰ ਧੁੰਦ ਦੇ ਕਾਰਨ ਕਈ ਹਾਦਸੇ ਵੀ ਵਾਪਰੇ ਸੀ, ਜਿਨ੍ਹਾਂ ਤੋਂ ਬਾਅਦ ਹੁਣ ਇੱਕ ਵੱਡੀ ਰਾਹਤ ਮਿਲੀ ਹੈ ਪੰਜਾਬ ਨੂੰ ਵੀ ਮੀਂਹ ਪੈਣ ਦੇ ਨਾਲ ਮੌਸਮ ਦੇ ਵਿੱਚ ਵੱਡਾ ਫਰਕ ਦੇਖਣ ਨੂੰ ਮਿਲ ਰਿਹਾ, ਵੱਡੀ ਤਬਦੀਲੀ ਆਈ ਹੈ। ਪੰਜਾਬੀਆਂ ਦੇ ਲਈ ਖੁਸ਼ੀ ਦੀ ਖਬਰ, ਜੀ ਹਾਂ, ਰਾਹਤ ਦੀ ਖਬਰ ਹੈ, ਠੰਡ ਤੋਂ ਬਚਣਗੇ ਹੁਣ ਪੰਜਾਬੀ। ਜੀ ਹਾਂ, ਲਗਾਤਾਰ ਸੁੱਕੀ ਠੰਡ ਦੇ ਕਾਰਨ, ਧੁੰਦ ਦੇ ਕਾਰਨ ਪੰਜਾਬੀਆਂ ਨੂੰ ਕਈ ਪਰੇਸ਼ਾਨੀਆਂ ਆ ਰਹੀਆਂ ਸੀ। ਆਵਾਜਾਈ ਦੇ ਵਿੱਚ ਦਿੱਕਤ ਆਉਂਦੀ ਸੀ, ਘਰੋਂ ਨਿਕਲਦਿਆਂ ਹੀ ਇਹ ਸੋਚਣਾ ਪੈਂਦਾ ਸੀ ਵੀ ਕਦੋਂ ਵਾਪਸ ਆ ਕੇ ਅਸੀਂ ਰਜਾਈ 'ਚ ਵੜਾਂਗੇ। ਜੀ ਹਾਂ, ਠੰਡ ਦੀ ਇੰਨੀ ਕੁ ਮਾੜੀ ਹਾਲਤ ਸੀ ਪੰਜਾਬ ਦੇ ਵਿੱਚ, ਜਿੱਥੇ ਹੁਣ ਪੰਜਾਬ ਦੇ ਵਿੱਚ ਮੀਂਹ ਪਿਆ, ਮੀਂਹ ਦੇ ਕਾਰਨ ਠੰਡ ਦਾ ਮਾਹੌਲ ਘਟ ਗਿਆ। ਜੀ ਹਾਂ, ਠੰਡ ਘਟ ਗਈ ਹੈ ਮੀਂਹ ਪੈਣ ਦੇ ਨਾਲ। ਉੱਥੇ ਹੀ ਦੇਰ ਰਾਤ ਦੀ ਜੇਕਰ ਗੱਲ ਕਰੀਏ ਤਾਂ ਤੇਜ਼ ਹਵਾ ਚੱਲਦੀ ਹੋਈ ਨਜ਼ਰ ਆਈ ਹੈ, ਮੀਂਹ ਵੀ ਪਿਆ, ਮੌਸਮ ਦੇ ਵਿੱਚ ਤਬਦੀਲੀ ਆਈ ਹੈ, ਬੱਦਲ ਗਰਜ ਰਹੇ ਸੀ, ਅਸਮਾਨ ਤੋਂ ਬਿਜਲੀਆਂ ਕੜਕ ਰਹੀਆਂ ਸੀ। ਜੀ ਹਾਂ, ਪੰਜਾਬ ਦੇ ਵਿੱਚ ਲਗਾਤਾਰ ਧੁੰਦ ਦੇ ਕਾਰਨ ਕਈ ਹਾਦਸੇ ਵੀ ਵਾਪਰੇ ਸੀ, ਜਿਨ੍ਹਾਂ ਤੋਂ ਬਾਅਦ ਹੁਣ ਇੱਕ ਵੱਡੀ ਰਾਹਤ ਮਿਲੀ ਹੈ ਪੰਜਾਬ ਨੂੰ ਵੀ ਮੀਂਹ ਪੈਣ ਦੇ ਨਾਲ ਮੌਸਮ ਦੇ ਵਿੱਚ ਵੱਡਾ ਫਰਕ ਦੇਖਣ ਨੂੰ ਮਿਲ ਰਿਹਾ, ਵੱਡੀ ਤਬਦੀਲੀ ਆਈ ਹੈ।